ਪਹਿਲੀ ਗੱਲ, ਤੁਸੀਂ ਘਰ ਛੱਡਿਆ, ਮਾਂ ਬਾਪ ਛੱਡੇ, ਪਤਨੀ ਛੱਡੀ, ਬੱਚੇ ਛੱਡੇ, ਸਾਕ ਸੰਬੰਧ ਰਿਸ਼ਤੇਦਾਰੀਆਂ ਛੱਡੀਆਂ। ਕਿਉਂ ਛੱਡੀਆਂ? ਕਹਿੰਦੇ ਮਾਇਆ ਸੀ। ਅੱਜ ਜਦੋਂ ਤੁਸੀਂ ਜੰਗਲ ਦੇ ਅੰਦਰ ਡੇਰਾ ਬਣਾਇਆ ਹੈ, ਇੱਥੇ ਤੁਹਾਡੇ ਕਿੰਨੇ ਚੇਲੇ, ਚਾਟੜੇ, ਪੈਰੋਕਾਰ, ਸ਼ਰਧਾਲੂ ਜੁੜ ਚੁੱਕੇ ਨੇ। ਕੀ ਇਹ ਮਾਇਆ ਨਹੀਂ ਹੈ? ਟੱਬਰ ਦੇ ਚਾਰ ਜੀ ਤੁਹਾਨੂੰ ਮਾਇਆ ਲੱਗਦੇ ਸੀ, ਆ ਭੀੜਾਂ ਜੋ ਜੁੜ ਗਈਆਂ ਨੇ, ਇਹ ਮਾਇਆ ਨਹੀਂ? ਆਖਦੇ ਨੇ, ਗ੍ਰਹਿ ਤਜ ਬਨ ਖੰਡ ਜਾਈਐ, ਚੁਣ ਖਾਈਐ ਕੰਦਾ, ਅਜਹੂੰ ਬਿਕਾਰ ਨਾ ਛੋਡਈ ਪਾਪੀ ਮਨ ਮੰਦਾ। ਭਾਵੇਂ ਕਿ ਤੁਸੀਂ ਘਰ ਛੱਡ ਦਿੱਤਾ ਹੈ, ਭਾਵੇਂ ਤੁਸੀਂ ਪਰਿਵਾਰ ਛੱਡ ਦਿੱਤਾ ਹੈ, ਤੁਸੀਂ ਜੜੀਆਂ ਬੂਟੀਆਂ, ਗਾਜਰ, ਮੂਲੀ ਇਤਿਆਦਿਕ ਪੱਤੇ ਖਾ ਕੇ ਗੁਜ਼ਾਰਾ ਕਰਨ ਲੱਗ ਪਏ, ਤੁਸੀਂ ਇਸੇ ਨੂੰ ਤਿਆਗ ਮੰਨ ਕੇ ਬਹਿ ਗਏ। ਇਹ ਤਿਆਗ ਨਹੀਂ ਹੈ। ਅਜਹੂੰ ਬਿਕਾਰ ਨਾ ਛੋਡਈ ਪਾਪੀ ਮਨ ਮੰਦਾ। ਮਨ ਦਾ ਸੁਭਾਅ ਮਾਇਆ ਵਾਲਾ, ਲੋਭ ਲਾਲਚ ਵਾਲਾ ਹਲੀ ਵੀ ਅੰਦਰੋਂ ਗਿਆ ਨਹੀਂ ਹੈ। ਭੇਦ ਭਾਵ ਵਾਲੀ, ਵਿਤਕਰਿਆਂ ਵਾਲੀ ਬਿਰਤੀ ਅੰਦਰੋਂ ਨਹੀਂ ਗਈ ਹੈ।